ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਕਹਾਣੀ ਹੈ ਉਹਨਾਂ ਦੋ ਸਿੱਖ ਸ਼ੇਰਾਂ ਦੀ, ਜਿਨ੍ਹਾਂ ਨੇ ਆਪਣੇ ਦੋ ਸਿਰ ਹੋਣ ਦੇ ਬਾਵਜੂਦ ਮੁਗਲਾਂ ਦੇ ਸੈਂਕੜੇ ਸਿਰ ਝੁਕਣੇ ਲਾਤੇ ਸੀ। ਸਾਰੀ ਧਰਤੀ ਡਰੀ ਹੋਈ ਸੀ। ਮੁਗਲ ਤੇ ਅਫਗਾਨ ਫੌਜਾਂ ਨੇ ਸਿੱਖਾਂ ਦੇ ਸਿਰ ਤੇ ਇਨਾਮ ਰੱਖੇ ਹੋਏ ਸਨ। ਜੋ ਕੋਈ ਖਾਲਸੇ ਦਾ ਸਿਰ ਲੈ ਕੇ ਆਵੇ ਤਾਂ ਉਹਨੂੰ ਸੋਨੇ ਦੀ ਥੈਲੀ ਮਿਲਦੀ। ਲੋਕ ਸੜਕਾਂ ਉੱਤੇ ਚੁੱਪ ਕਰ ਲੰਘਦੇ, ਪਰ ਦੋ ਨਿਹੰਗ ਖਾਲਸੇ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ, ਉਹਨਾਂ ਨੇ ਸੋਚਿਆ, ਜੇ ਅਸੀਂ ਖਾਲਸੇ ਹਾਂ ਤਾਂ ਇਹ ਧੱਕਾ ਕਿਵੇਂ ਸਹਿ ਲਈਏ? ਇੱਕ ਦਿਨ ਉਹ ਰਾਹ ਤੇ ਲੱਕੜ ਰੱਖ ਕੇ ਖੜ੍ਹੇ ਹੋ ਗਏ। ਜਦੋਂ ਮੁਗਲਾਂ ਦਾ ਕਾਫਲਾ ਆਇਆ ਤਾਂ ਉਹਨਾਂ ਨੇ ਆਖਿਆ, "ਠਹਿਰ ਜਾਓ, ਇਹ ਰਾਸਤਾ ਹੁਣ ਖਾਲਸੇ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਲੰਘੇਗਾ।" ਮੁਗਲ ਫੌਜ ਹੰਕਾਰ ਵਿੱਚ ਆ ਗਏ, ਕਿਹਾ, "ਅਸੀਂ ਸ਼ੌਕੀਆ ਲੰਘਾਂਗੇ, ਤੁਸੀਂ ਦੋ ਜਣੇ ਸਾਨੂੰ ਕਿਵੇਂ ਰੋਕੋਗੇ?" ਪਰ ਖਾਲਸਾ ਕਦੇ ਡਰਦੇ ਨਹੀਂ। ਬਾਬਾ ਬੋਤਾ ਸਿੰਘ ਨੇ ਆਪਣੀ ਤਲਵਾਰ ਉੱਚੀ ਕਰੀ। ਬਾਬਾ ਗਰਜਾ ਨੇ ਬਰਛਾ ਤਾਣ ਲਿਆ। ਉਹਨਾਂ ਨੇ ਕਹਿਰ ਬਣ ਕੇ ਹਮਲਾ ਕਰ ਦਿੱਤਾ। ਮੁਗਲਾਂ ਦਾ ਲਸ਼ਕਰ ਵੱਡਾ ਸੀ ਤੇ ਦੋ ਸਿੱਖਾਂ ਦੇ ਹੌਸਲੇ ਵੱਡੇ ਸੀ। ਹਰ ਤਲਵਾਰ ਦੇ ਵਾਰ ਨਾਲ ਵੀਰਤਾ ਬੋਲ ਰਹੀ ਸੀ। ਹਰ ਵਾਰੀ ਉਹਨਾਂ ਦੇ ਮੂੰਹੋਂ ਸਿਰਫ ਇੱਕੋ ਜਾਪ ਨਿਕਲਦਾ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਪਰ ਆਖਿਰ ਸੈਂਕੜਾਂ ਨੇ ਦੋਹਾਂ ਨੂੰ ਘੇਰ ਲਿਆ। ਬਾਬਾ ਬੋਤਾ ਸਿੰਘ ਨੇ ਬਾਬਾ ਗਰਜਾ ਨੂੰ ਦੇਖਿਆ ਤੇ ਆਖਿਆ, "ਅੱਜ ਆਪਣੀ ਲਾਜ ਰੱਖੀ ਗਈ, ਆਪਾਂ ਸਿਰ ਚੁੱਕ ਕੇ ਮਰਾਂਗੇ।" ਅੰਤ ਵਿੱਚ ਦੋਏ ਸ਼ਹੀਦ ਹੋ ਗਏ। ਉਹਨਾਂ ਦੀਆਂ ਲਾਸ਼ਾਂ ਨੂੰ ਰੋਡ ਤੇ ਸੁੱਟ ਦਿੱਤਾ ਗਿਆ ਤਾਂ ਜੋ ਲੋਕ ਡਰ ਜਾਣ। ਪਰ ਅਸਲ ਵਿੱਚ ਇਸ ਦੇ ਉਲਟ ਹੋਇਆ। ਲੋਕ ਡਰੇ ਨਹੀਂ। ਉਹ ਲਾਸ਼ਾਂ ਵੇਖ ਕੇ ਆਖਣ ਲੱਗੇ, "ਇਹ ਖਾਲਸੇ ਨੇ ਜਿਹੜੇ ਦੋ ਹੁੰਦਿਆਂ ਵੀ ਸੈਂਕੜਾਂ ਨਾਲ ਲੜ ਗਏ।" ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੀ ਸ਼ਹੀਦੀ ਸਾਨੂੰ ਸਿਖਾਉਂਦੀ ਹੈ ਕਿ ਹੱਕਾਂ ਲਈ, ਧਰਮ ਲਈ ਤੇ ਗੁਰੂ ਦੀ ਰਜ਼ਾ ਲਈ ਸਿਰ ਕੱਟ ਸਕਦੇ ਹਾਂ, ਕਦੀ ਝੁਕ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।